ਜਿਵੇਂ ਪਹਿਲਾਂ ਅ, ਪੰਜਾਬ ਦੇ ਵਿੱਚ ਦੂਰੋਂ ਦੂਰੋਂ ਸੰਗਤਾਂ ਨੇ ਆ ਕੇ ਤੇ ਹੜ੍ਹ ਪੀੜਤ ਲੋਕਾਂ ਦੀ ਮਦਦ ਕੀਤੀ ਹੈ, ਹੁਣ ਵੀ ਸਰਦਾਰ ਸਾਹਿਬ ਆਏ, ਪੁੱਛਦੇ ਆ ਇਹਨਾਂ ਨੂੰ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ?
ਸਤਿ ਸ੍ਰੀ ਅਕਾਲ, ਮੇਰਾ ਨਾਮ ਹਰਮਿੰਦਰ ਸਿੰਘ ਹੈ।
ਆ ਕਿੱਥੋਂ ਆਏ ਜੀ?
ਮੈਂ ਸ਼੍ਰੀ ਅਨੰਦਪੁਰ ਸਾਹਿਬ ਇਲਾਕੇ ਚੋਂ ਆਇਆ।
ਅੱਛਾ ਅੱਛਾ।
ਤੇ ਸਾਨੂੰ ਪਤਾ ਲੱਗਾ ਸੀਗਾ, ਵੈਸੇ ਸਤਲੁਜ ਉੱਥੋਂ ਹੀ ਚੱਲਦਾ ਆ, ਸਤਲੁਜ ਸਾਡੇ ਇਲਾਕੇ 'ਚ ਵੀ ਸਤਲੁਜ ਨੇ ਬਹੁਤ ਨੁਕਸਾਨ ਕਰਿਆ।
ਹਾਂਜੀ।
ਪਰ ਇਹ ਸਾਰੇ ਪਰਿਵਾਰ ਇਹਨਾਂ ਦੇ ਆਪਣੇ ਅ, ਖੇਤਾਂ 'ਚ ਪਾਣੀ ਵੜਿਆ, ਪਰ ਇਹਨਾਂ ਦੀ ਇੱਛਾ ਸੀਗੀ ਵੀ ਅਸੀਂ ਉਸ ਇਲਾਕੇ ਜਾ ਕੇ ਸੇਵਾ ਕਰੀਏ।
ਅੱਛਾ ਜੀ।
ਕਿਉਂਕਿ ਸਾਨੂੰ ਇੱਦਾਂ ਲੱਗਦਾ ਸੀ ਵੀ ਇਸ ਇਲਾਕੇ 'ਚ ਜ਼ਿਆਦਾ ਨੁਕਸਾਨ ਹੋਇਆ, ਇੱਧਰ ਜ਼ਿਆਦਾ ਹੜ੍ਹ ਪ੍ਰਭਾਵਿਤ ਲੋਕ ਹੈ।
ਅੱਛਾ।
ਇਸ ਕਰਕੇ ਅਸੀਂ ਇਸ ਇਲਾਕੇ 'ਚ ਆਏ ਤੇ ਸਾਡੇ ਨਾਲ ਅਲੱਗ-ਅਲੱਗ ਪਿੰਡਾਂ ਦੇ ਵੀਰ ਸੀਗੇ ਉਸ ਇਲਾਕੇ ਦੇ, ਨੂਰਪੁਰ ਬੇਦੀ, ਨੰਗਲ, ਭਾਤਪੁਰ ਸਾਹਿਬ, ਅ, ਥਲੂ, ਅ, ਪਾਓਵਾਲ, ਉਹਨਾਂ ਪਿੰਡਾਂ ਦੇ ਸੀਗੇ ਸਾਡੇ ਅਨੰਦਪੁਰ ਸਾਹਿਬ ਇਲਾਕੇ ਦੇ।
ਅੱਛਾ ਜੀ। ਹੂੰ।
ਤੇ ਅਸੀਂ ਦੋ ਟਰਾਲੇ ਅਚਾਰ ਦੇ ਲੈ ਕੇ ਆਏ ਸੀ ਨਾਲ। ਬਾਬਾ ਪ੍ਰੇਮ ਸਿੰਘ ਬੰਦਲੈੜੀ ਸਾਡੇ ਉੱਥੇ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਵਾਲਿਆਂ ਦੇ ਅ, ਵਰਸੋਏ ਹੋਏ ਸੇਵਾ ਕਰਦੇ ਆ, ਉਹਨਾਂ ਦੀ ਦੇਖ ਰੇਖ ਦੇ ਵਿੱਚ ਇਹ ਸਾਰੀ ਸੇਵਾ ਜਿਹੜੀ ਅਸੀਂ ਕੀਤੀ।
ਅੱਛਾ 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 ਹਾਂਜੀ, ਆ ਜਾਓ। ਅੱਛਾ ਅੱਛਾ
ਇਲਾਕੇ ਦੇ ਵੀਰ ਸਾਰਿਆਂ ਨੇ ਇਕੱਠੇ ਹੋ ਕੇ ਪੈਸਾ ਇਕੱਠਾ ਕੀਤਾ, ਦਵਾਈਆਂ, ਪਾਣੀ ਦੇ ਅ, ਬੋਟਲਾਂ, ਉਹ ਅਸੀਂ ਇੱਕ ਪੂਰਾ ਟਿੱਪਰ ਭਰ ਕੇ ਉਹ ਲੈ ਕੇ ਆਏ, ਕੈਂਟਰ ਭਰ ਕੇ, ਦੋ ਕੈਂਟਰ ਅਸੀਂ ਲੈ ਕੇ ਆਏ ਸੀਗੇ ਅਚਾਰ ਦੇ।
ਅੱਛਾ ਜੀ, ਅਚਾਰ ਦੇ ਲੈ ਕੇ।
ਹਾਂਜੀ।
ਸੋ ਤੁਹਾਡੇ ਤਾਂ ਕਹਿੰਦੇ ਆਪਦੇ ਪਾਣੀ ਆ ਗਿਆ ਤੇ ਤੁਸੀਂ ਗਾਂਹ ਸੇਵਾ ਕਰਨੇ, ਕਿੱਡੇ ਵੱਡੇ ਹੌਸਲੇ ਆ।
ਇਹ ਉਸ ਗੁਰੂ ਗੋਬਿੰਦ ਸਿੰਘ ਦੀ ਮਿਹਰਬਾਨੀ ਹੈ।
ਹਾਂਜੀ।
ਹਾਂ, ਉਹਦਾ ਸਾਨੂੰ ਥਾਪੜਾ ਹੈ ਤੇ ਮਹਾਰਾਜ ਨੇ ਸਾਡੇ 'ਚ ਸੇਵਾ ਲੈਣੀ ਜੀ, ਸੇਵਾ ਕਰਨ ਆ ਗਏ ਉੱਥੋਂ।
ਆਪਦੇ ਪਾਣੀ ਆਇਆ ਤੁਹਾਡੇ?
ਹਾਂ, ਸਾਡੇ ਪਾਣੀ ਆਇਆ।
ਕਿਹੜਾ ਪਿੰਡ ਹੈ?
ਸਾਡਾ ਪਿੰਡ ਥਲੂਹ ਪਿੰਡ ਹੈ ਤੇ ਸਾਡੇ ਉੱਥੇ ਜਾਣੀ ਕਿ ਵੀਹ ਪੱਚੀ ਕਿੱਲੇ ਸਾਡੀ ਫਸਲ ਇੱਦਾਂ ਮੱਕੀ ਦੀ ਮਰ ਗਈ ਉੱਥੇ।
ਅੱਛਾ ਜੀ। ਅੱਛਾ, ਖਤਮ ਹੋ ਗਈ ਫਸਲ?
ਹਾਂ, ਫਸਲ।
ਆਪਦੀ ਫਸਲ ਖਤਮ ਹੋ ਗਈ ਤੇ ਇਹਨਾਂ ਦੀਆਂ ਫਸਲਾਂ ਬਚਾਉਣ ਆ ਗਏ ਜੀ।
ਚਲੋ ਮਹਾਰਾਜ ਨੇ ਜੋ ਸਾਤੇ ਸੇਵਾ ਲੈਣੀ ਸੀ ਸੇਵਾ ਕਰ ਲਈ।
ਸਾਡੇ ਮੱਕੀ ਹੁੰਦੀ ਜੀ ਬਹੁਤ ਸ਼ਾਨਦਾਰ
ਅੱਛਾ,
ਸਾਡੇ ਮੱਕੀ, ਅਸੀਂ ਮੱਕੀ ਬੀਜਦੇ।
ਉੱਥੇ।
ਮੱਕੀ ਜਿਆਦੀ ਬੀਜਦੇ ਹੋ।
ਹਾਂ, ਮੱਕੀ ਬੀਜ।
ਹਾਂਜੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਆਪਾਂ ਸ਼੍ਰੀ ਅਨੰਦਪੁਰ ਸਾਹਿਬ ਕਲਗੀਧਰ ਪਾਤਸ਼ਾਹ ਮਹਾਨ ਜੀ ਦਾ ਪਵਿੱਤਰ ਸਥਾਨ ਅਤੇ ਉਸ ਇਲਾਕੇ ਦਾ ਪਿੰਡ ਮਾਧੋਵਾਰ, ਬਟਾਰਲਾ, ਦੇਹੀਰਪੁਰ ਤੇ ਨੰਗਲ, ਉਸ ਇਲਾਕੇ ਦੇ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਬਾਬਾ ਪ੍ਰੇਮ ਸਿੰਘ ਬਦਲੈੜੀ, ਉਸ ਇਲਾਕੇ ਦੇ ਭਾਵੇਂ ਹੜ੍ਹਾਂ ਦੀ ਮਾਰ ਨੇ ਨੁਕਸਾਨ ਕੀਤਾ, ਪਰ ਫਿਰ ਵੀ ਸਾਨੂੰ ਪਤਾ ਲੱਗਿਆ ਫਿਰੋਜ਼ਪੁਰ ਏਰੀਏ ਦੇ ਵਿੱਚ ਜੋ ਬਾਰਡਰ ਦੇ ਨਜ਼ਦੀਕ ਪਿੰਡ ਪੈਂਦੇ ਆ, ਉੱਥੇ ਕਾਫੀ ਵੱਡਾ ਨੁਕਸਾਨ ਹੋਇਆ।
ਹਾਂਜੀ।
ਸੋ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਆਪਾਂ ਪਿਛਲੇ ਕੱਲ੍ਹ ਦੋ ਕੈਂਟਰ ਜੋ ਹੈ ਉਹ ਅਚਾਰ ਪਸ਼ੂਆਂ ਵਾਸਤੇ ਜੋ ਲੈ ਕੇ ਆਏ ਹਾਂ। ਕਰੀਬਨ ਉਹ ਦੋ ਸੌ ਅੱਸੀ ਬੰਡਲ ਤੇ ਗੱਠਾਂ ਤੀਆਂ ਉਹ, ਉਹਦੇ ਨਾਲ ਨਾਲ ਪਾਣੀ, ਹੋਰ ਡੈਟੋਲ, ਕੁਛ
ਹੂੰ।
ਦਵਾਈਆਂ।
ਦਵਾਈਆਂ ਸੀਆਂ ਜਿਹੜੀਆਂ ਉਹ ਉਹ ਤਿੰਨ ਪਿੰਡਾਂ ਦੇ ਵਿੱਚ ਵੰਡੀਆਂ ਗਈਆਂ।
ਬਿਲਕੁਲ ਜੀ।
ਆਪਾਂ ਹੁਣ ਇਸ ਜੋ ਹੈ ਪਿੰਡ ਕਿਹੜਾ ਹੈ, ਟਿੰਡੀ ਵਾਲੇ ਵਿੱਚ ਪਹੁੰਚੇ ਹਾਂ।
ਟਿੰਡੀ ਵਾਲਾ।
ਦੇਖ ਕੇ ਇੱਥੇ ਦੀ ਤਰਸਯੋਗ ਹਾਲਤ, ਦਰਿਆ ਦਾ ਜੋ ਰੁੱਖ ਹੈ ਉਹ ਸਾਰਾ ਪਿੰਡ ਟਿੰਡੀ ਵੱਲ ਨੂੰ ਹੋ ਚੁੱਕਿਆ ਹੈ।
ਹੂੰ
ਇਹ ਮੌਕੇ ਦੀਆਂ ਸਰਕਾਰਾਂ ਪਿਛਲੇ ਸਮੇਂ ਦੇ ਵਿੱਚ ਜੋ ਸਰਕਾਰ ਸੀ ਉਹਨਾਂ ਦੀ ਨਲਾਇਕੀਆਂ ਕਹਿ ਸਕਦੇ ਹਾਂ ਆਪਾਂ, ਜਿਨ੍ਹਾਂ ਨੇ ਸਮੇਂ ਸਿਰ ਰਹਿੰਦਿਆਂ ਹੋਇਆਂ ਇਹਨਾਂ ਬੰਨਾਂ ਨੂੰ ਜਾਂ ਮਾਈਨਿੰਗ ਦਾ ਐਡਾ ਬੜਾ ਜ਼ੋਰ ਪੰਜਾਬ ਦਿੱਤਾ ਹੋਇਆ ਸੀ, ਉਹਦੇ ਕਾਰਨ ਅੱਜ ਇਹ ਜੋ ਆਫਤਾਂ ਅੱਜ ਆਮ ਲੋਕ, ਗਰੀਬ ਲੋਕ ਜੋ ਝੱਲ ਰਹੇ ਹਨ, ਉਹ ਉਹਦਾ ਖਮਿਆਜਾ ਭੁਗਤਣਾ ਪੈ ਰਿਹਾ।
ਹੂੰ
ਸੋ ਆਪਾਂ ਸਰਕਾਰਾਂ ਨੂੰ ਵੀ ਅਪੀਲ ਕਰਾਂਗੇ, ਜਿੱਥਾ ਆਮ ਲੋਕ, ਧਾਰਮਿਕ ਸੰਸਥਾ, ਸ਼੍ਰੋਮਣੀ ਕਮੇਟੀ ਸਾਰੀਆਂ ਸੰਸਥਾ ਆਪਣੇ ਤੌਰ ਤੇ ਜੋ ਸੇਵਾਵਾਂ ਕਰ ਰਹੀਆਂ ਹਨ, ਉੱਥੇ ਸਰਕਾਰ ਨੂੰ ਵੀ ਇਹਨਾਂ ਗਰੀਬ ਲੋਕਾਂ ਦੀ ਬਾਂਹ ਫੜਨੀ ਚਾਹੀਦੀ ਹੈ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਜੋ ਹੈ ਹੋਰ ਵੱਡਾ ਨੁਕਸਾਨ ਹੋਣ ਤੇ ਬਚ ਸਕੇ ਜੀ।
ਬੱਚਾ ਬੱਚਾ ਜਾ ਸਕੇ। ਬਿਲਕੁਲ ਜੀ, ਤੁਸੀਂ ਦੇਖੋ ਜਿੱਥੇ ਦੂਰੋਂ ਦੂਰੋਂ, ਮੈਂ ਅੱਗੇ ਪਹਿਲਾਂ ਵੀ ਦੱਸਿਆ ਕਿ ਲੋਕ ਆਏ, ਅਚਾਰ ਲੈ ਕੇ ਆਏ, ਮਿੱਟੀ ਦੀਆਂ ਟਰਾਲੀਆਂ ਲੈ ਕੇ ਆਏ, ਮਿੱਟੀ ਦੇ ਤੋੜੇ ਭਰ ਕੇ ਲੈ ਕੇ ਆਏ, ਉੱਥੇ ਸ਼੍ਰੀ ਅਨੰਦਪੁਰ ਸਾਹਿਬ ਤੋਂ ਹੁਣ ਵੀ ਸੰਗਤ ਆਈ ਆ। ਅਸੀਂ ਆਪਣੇ ਚੈਨਲ ਦੇ ਜ਼ਰੀਏ ਇਹਨਾਂ ਦਾ ਸ਼ੁਕਰੀਆ ਅਦਾ ਕਰਦੇ ਆ, ਜਿਹੜੇ ਆਪਦੀਆਂ ਜ਼ਮੀਨਾਂ ਇਹਨਾਂ ਦੀਆਂ ਡੁੱਬੀਆਂ ਤਾਂ ਇਹਨਾਂ ਜ਼ਮੀਨਾਂ ਵਾਲਿਆਂ ਦੇ ਜਿਹੜੇ ਹੈਲਪ ਕਰਨ ਵਾਸਤੇ ਫਿਰੋਜ਼ਪੁਰ ਪਹੁੰਚੇ।